ਨਾ ਕੌਮ ਕੰਮ ਦਾ ਸਭ ਨੂੰ ਭੁੱਲਿਆ ਹੈ।
ਸਾਰੇ ਜੱਗ ਨੂੰ ਫਰਜ਼ ਪਛਾਣਨਾ ਪਊ, ਭੁੱਖ ਮਰੀ ਨੀ
ਏਦਾਂ ਸ਼ਰਮਾ ਸਕਦੀ। ਸਮਾਂ ਚੰਡੀ ਦਾ ਆ ਗਿਆ ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ। ਉਹ ਦੇਸ਼ ਵਾਸੀਓ, ਢਿੱਲ ਦਾ ਟਾਈਮ ਹੁਣ ਨਹੀਂ, ਜ਼ਬਰ ਕਰਨੀ ਉੱਤੇ ਜਾਬਰ ਤੁਲਿਆ ਹੈ। ਸੱਚ ਝੂਠ ਦੀ ਕਰੇ ਪਛਾਣ ਕੋਈ ਨਾ, ਕੰਮ ਕੌਮ ਦਾ ਸਭ ਨੂੰ ਭੁੱਲਿਆ ਹੈ।
ਸਾਰੇ ਜੱਗ ਨੂੰ ਫਰਜ਼
ਪਛਾਣਨਾ ਪਊ, ਭੁੱਖ ਮਰੀ ਨੀ ਏਦਾਂ ਸ਼ਰਮਾ ਸਕਦੀ। ਸਮਾਂ ਚੰਡੀ ਦਾ ਆ ਗਿਆ ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ। ਉਹ ਜੇਲੀਂ ਬੰਦ ਪਏ ਨੇ ਮਾਲਾ ਫੇਰਦੇ ਜੋ, ਮਜ਼ੇ ਮਾਣਦੇ ਨੇ, ਮੌਜਾਂ ਲੁੱਟਦੇ ਨੇ। ਕੋਈ ਨਹੀਂ ਸੱਚੀ ਆਵਾਜ਼ ਉਠਾਉਣ ਵਾਲਾ, ਕਾਹਤੋਂ ਕਹਿਰ ਮਜ਼ਲੂਮਾਂ ਤੇ ਟੁੱਟਦੇ ਨੇ।
ਉਹ ਮੰਜ਼ਲ ਮੁੱਕ ਚੱਲੀ, ਮਿਲੂ ਰਾਮ ਆ ਕੇ, ਬਹੁਤੀ ਦੇਰ ਨੀ
ਸੀਤਾ ਕੁਰਲਾ ਸਕਦੀ। ਸਮਾਂ ਚੰਡੀ ਦਾ ਆ ਗਿਆ ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ। ਉਹ ਚੀਰ ਲੱਥ ਰਹੇ ਲੱਖਾਂ ਸਤਪੰਤੀਆਂ ਦੇ, ਅੱਖਾਂ ਮੀਟ ਕੇ ਕ੍ਰਿਸ਼ਨ ਨਹੀਂ ਬਹਿ ਸਕਦਾ। ਅੱਤਾਂ ਚੁੱਕੀਆਂ ਜ਼ੁਲਮੀ ਪਾਂਡਵਾਂ ਨੇ, ਸਬਰ ਕੈਰਵਾਂ ਨੂੰ ਹੁਣ ਨਹੀਂ ਰਹਿ ਸਕਦਾ।
ਮੱਥੇ ਟੇਕਣੇ ਜਿਨ੍ਹਾਂ ਜਠੇਰਿਆਂ ਨੂੰ, ਐਸੀ ਅਣਖ ਨੀ ਤੇਗ
ਉਠਾ ਸਕਦੀ। ਸਮਾਂ ਚੰਡੀ ਦਾ ਆ ਗਿਆ ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ। ਉਹ ਭਾਣੇ ਮੰਨਣੇ ਕੰਮ ਹੈ ਖਾਲਸੇ ਦਾ, ਐਬਰ ਜਾਬਰ ਦਾ ਜ਼ੁਲਮ ਨਹੀਂ ਸਹਿਆ ਜਾਣਾ। ਸਦਾ ਸਰਾਂ ਤੇ ਰੇਤ ਪਵਾਈ ਦੀ ਨਹੀਂ, ਸਦਾ ਲੋਹਾ ਦੇ ਉੱਤੇ ਨਹੀਂ ਪਿਹਾ ਜਾਣਾ।
ਸਦਾ ਉਬਲਣਾ ਨੀ ਦੇਗਾਂ ਵਿੱਚ ਪਾ ਕੇ, ਸਦਾ ਕੌਮ ਨੀ ਤਲ
ਚੜ੍ਹਾ ਸਕਦੀ। ਸਮਾਂ ਚੰਡੀ ਦਾ ਆ ਗਿਆ ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ। ਉਹ ਅੱਲਾ ਅਕਲ ਨੂੰ ਜਿੰਦਰੇ ਮਾਰ ਬੈਠਾ, ਕਹਿੰਦਾ ਕਿਸੇ ਨੂੰ ਰਾਮ ਨਹੀਂ ਕਹਿਣ ਦੇਣਾ। ਅੱਖਾਂ ਮੀਟੀਆਂ ਕੌਮ ਦੇ ਆਗੂਆਂ ਨੇ, ਅਸਾਂ ਦੇਸ਼ ਵਿੱਚ ਗਦਰ ਨਹੀਂ ਪੈਣ ਦੇਣਾ।
ਹੱਥੀਂ ਸੂਤ ਭਗਉਤੀਆਂ ਰਾਮ ਰਟੋ, ਸਦਾ ਮਾਲਾ ਨੀ ਕੰਮ ਚਲਾ ਸਕਦੀ।
ਸਮਾਂ ਚੰਡੀ ਦਾ ਆ ਗਿਆ ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ।
ਉਹ ਸੱਚ ਕਹਿਣ ਵਾਲੇ ਭੋਲਿਆਂ ਵਿੱਚ ਬੈਠੇ, ਕਈ ਬਾਹਰ ਬੈਠੇ ਝੂਠ ਬੋਲਦੇ ਨੇ। ਨਮਸਕਾਰ ਅਪਰਾਧ ਨੂੰ ਨਹੀਂ ਹੁੰਦੀ, ਮੱਖਣ ਫਿਰਦੇ ਕਈ ਟੋਲਦੇ ਨੇ।
ਝੂਠੇ ਭਾਗੂਆਂ ਦੇ ਪਾਜ ਖੋਲ ਦੇਣੇ, ਹਸਤੀ ਹੱਕ ਲਈ ਬਾਜ
ਉਠਾ ਸਕਦੀ। ਸਮਾਂ ਚੰਡੀ ਦਾ ਆ ਗਿਆ ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ।
ਉਹ ਹੁਣ ਉੱਠੋ ਗੁਰਦੇਵ ਦਿਓ ਦੇਸ਼ ਭਗਤੋ, ਕੌਮ ਸਾਹਮਣੇ ਕਰੋ ਪ੍ਰਚਾਰ ਸੱਚਾ। ਦੇਣੇ ਕੱਢ ਭੁਲੇਖੇ ਸੰਸਾਰ ਵਿੱਚੋਂ, ਬਾਬਰ ਮੰਨਦਾ ਨਹੀਂ ਨਿਰੰਕਾਰ ਸੱਚਾ।
ਗੁਰੂ ਜਗਦੀਸ਼ ਨੇ ਸੰਗਤਾਂ ਨੂੰ ਸਦਾ ਕੌਮ ਨੀ
ਨੀਵੀਆਂ ਪਾ ਸਕਦੀ। ਸਮਾਂ ਚੰਡੀ ਦਾ ਆ ਗਿਆ
ਸੂਰਵੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ।
ਸਾਡੇ ਵੱਡੇ ਵਡੇਰਿਆਂ ਦੇ ਇਤਿਹਾਸ, ਆਪਣੇ ਗੁਰੂਆਂ ਦੇ ਇਤਿਹਾਸ, ਆਪਣੇ ਸ਼ਹੀਦਾਂ ਦੇ ਇਤਿਹਾਸ। ਨੰਗੀ ਤਲਵਾਰ ਫੜ ਕੇ, ਚਾਲ ਪਿਛਲੇ ਜ਼ਮਾਨੇ ਦੀ ਪਛਾਣ ਕੇ, ਬਿਜਲੀ ਸਮਾਨ ਕਰਕੇ।
ਅੱਜ ਕੱਢ ਦੇਣਾ ਖੂਨ ਦਾ ਲਾਲਾ, ਕਹਿਣ ਲੱਗੇ ਲਲਕਾਰ ਕੇ। ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਡਾਰ ਕੇ।
ਗੁਰੂ ਦਸ਼ਮੇਸ਼ ਜੀ ਸਟੇਜ ਉੱਤੇ ਆਣ ਕੇ, ਨੰਗੀ ਤਲਵਾਰ ਫੜ ਕੇ, ਚਾਲ ਪਿਛਲੇ ਜ਼ਮਾਨੇ ਦੀ ਪਛਾਣ ਕੇ, ਬਿਜਲੀ ਸਮਾਨ ਕਰਕੇ।
ਅੱਜ ਕੱਢ ਦੇਣਾ ਖੂਨ ਦਾ ਲਾਲਾ, ਕਹਿਣ ਲੱਗੇ ਲਲਕਾਰ ਕੇ। ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਡਾਰ ਕੇ।
ਅੱਜ ਦੱਸ ਦੇਣਾ ਅਣਖ ਨਾਲ ਜਿਊਣਾ ਆਪਣੇ ਪਿਆਰੇ ਦੇਸ਼ ਨੂੰ, ਕਿਸੇ ਗੱਲੋਂ ਨਹੀਂ ਰਹਿਣ ਦੇਣਾ ਊਣਾ, ਦੇਣਾ ਹੈ ਸ਼ਿੰਗਾਰ ਇਸ ਨੂੰ।
ਕਰ ਦੇਣਾ ਜੱਗ ਤੋਂ ਹਵਾਲਾ, ਸ਼ਾਨ ਏਸ ਦੀ ਸ਼ਿੰਗਾਰ ਕੇ।
ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਤਾਰ ਕੇ।
ਚਾਰ ਦੇਣੀ ਐ ਅਨੋਖੀ ਇਹਨੂੰ ਰੰਗਣਾ, ਕਰਾਂਗੇ ਦਲੀਲ ਆਪ ਦੀ, ਕੋਈ ਪਾਵੇ ਨਾ ਇਸ ਵਿੱਚ ਭੰਗਣਾ, ਯਾਦ ਹੈ ਸ਼ਹੀਦੀ ਬਾਪ ਦੀ।
ਮੇਰਾ ਦੇਸ਼ ਹੈ ਕਾਬੂ ਨੂੰ ਵਤਨ ਵਾਲਾ, ਮੂੜੇ ਨਾ ਮੈਦਾਨੋਂ ਹਾਰ ਕੇ। ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਤਾਰ ਕੇ।
ਧੂਰ ਮਾੜਿਆਂ ਦੀ ਤਕੜੇ ਨੀ ਝੱਲਣੀ, ਕਹਿਣ ਲੱਗੇ ਲਲਕਾਰ ਕੇ, ਪਾਪ ਕਾਰਨ ਨੂੰ ਜਬਰ ਸ਼ਾਹੀ ਠੱਲਣੀ, ਦੇਸ਼ ਉੱਤੇ ਜਾਨਾਂ ਵਾਰ ਕੇ।
ਮਾਰ ਸੱਚੀ ਆਈ ਪਿੱਛੇ ਕਾਲਾ, ਕਹਿਣ ਮੁਖ ਤੋਂ ਵਿਗਾੜ ਕੇ। ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਤਾਰ ਕੇ।
ਆਪਾਂ ਹੱਕਾਂ ਦੀ ਕਰਾਂਗੇ ਰਾਖੀ, ਸਾਡਾ ਹੱਕ ਕੋਈ ਖਾਵੇ ਨਾ। ਸੱਚੀ ਗੱਲ ਹੈ ਸਟੇਜ ਉੱਤੇ ਆਖੀ, ਜ਼ਬਰ ਸਾਨੂੰ ਭਾਵੇ ਨਾ।
ਆਓ ਬਾਲ ਲਈਏ ਸੁੱਖਾਂ ਦੀ ਜਵਾਲਾ, ਤਨ ਮਨ ਧਨ ਵਾਰ ਕੇ। ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਤਾਰ ਕੇ।
ਇਹ ਦੇਸ਼ ਹੈ ਜੀ ਸਾਰਿਆਂ ਦਾ ਸਾਂਝਾ, ਸਾਰਿਆਂ ਨੂੰ ਹੱਕ ਚਾਹੀਦਾ। ਪਿਆ ਖੇੜਿਆਂ ਨੂੰ ਪੁੱਛਦਾ ਰਾਂਝਾ, ਹੋਣਾ ਨੀ ਨਾਹੱਕ ਚਾਹੀਦਾ।
ਨਾਲ ਜਾਓ ਜੱਟ ਦੂਰ ਲਾਲਾ, ਸੱਚ ਦੱਸਣਾ ਤਾਰ ਕੇ। ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਤਾਰ ਕੇ।
ਸਭ ਮਸਤਾਂ ਮਸੰਦਾਂ ਨੂੰ ਸੁਣਾਇਆ, ਸੱਚੇ ਰੱਬ ਦੇ ਸਰੂਪ ਨੇ। ਅੱਗੇ ਕੋਈ ਨਾ ਗੁਰਮੀਤ ਸਿੰਘਾਂ ਆਇਆ, ਸੋਚਿਆ ਧਰਮ ਭੂਪ ਨੇ।
ਕਹਿਣਾ ਜਗਦੀਸ਼ ਦਾ ਜਾਲਾ, ਕਹਿਣ ਮੁਖ ਤੋਂ ਵਿਗਾੜ ਕੇ। ਆਜੋ ਪੀ ਲੋ ਕੋਈ ਮੌਤ ਦਾ ਪਿਆਲਾ, ਸੀਰਾਂ ਦੇ ਬਿਆਨੇ ਤਾਰ ਕੇ। ਆਜੋ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਸਦਾ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰਧਾਮਾਂ ਦੇ, ਸੱਜਣਗੇ ਦਰਬਾਰ ਸੁਬ੍ਹਾ ਤੇ ਵੇਲੇ ਸ਼ਾਮਾਂ ਦੇ, ਸੱਜਣਗੇ ਦਰਬਾਰ ਸੁਬ੍ਹਾ ਤੇ ਸ਼ਾਮਾਂ ਦੇ।
ਉਹ ਸਰਦਾ ਸਾਹਿਬ ਦੀਵਾਨ ਚ ਸੰਗਤਾਂ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਚਰਨ ਪਵਿੱਤਰ ਪਏ ਤੁਹਾਡੇ ਥਾਂ ਵਿੱਚ ਜਿਹੜੇ ਦੇ, ਫੁੱਲੇ ਨਹੀਂ ਸਮਾਉਂਦੇ ਲੋਕੀ ਨਗਰ ਖੇੜੇ ਦੇ, ਫੁੱਲੇ ਨਹੀਂ ਸਮਾਉਂਦੇ ਲੋਕੀ ਨਗਰ ਖੇੜੇ ਦੇ।
ਉਹ ਸਾਨੂੰ ਗੁਰੂ ਨਵਾਜਿਆ ਪੁਸ਼ਤਾਂ ਕਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਤੇਗਾਂ ਲਿਸ਼ਕਣ ਧੌਂਸੇ ਗੂੰਜਣ ਖੜਕਣ ਖੰਡੇ ਜੀ, ਪਰਲੋਂ ਤੇਗਾਂ ਢੱਲ ਆਪ ਦੇ ਝੰਡੇ ਬੁੰਗੇ ਜੀ, ਪਰਲੋਂ ਤੇਗਾਂ ਢੱਲ ਆਪ ਦੇ ਝੰਡੇ ਬੁੰਗੇ ਜੀ।
ਉਹ ਜ਼ੁਲਮ ਦੀਆਂ ਤਲਵਾਰਾਂ ਉਸਰ ਢਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਸੂਰਖ ਜੋਧ ਰਹਾਉ ਲਹੂ ਚ ਲਿਬੜੇ ਪੰਨਿਆਂ ਨੂੰ, ਕੰਧਾਂ ਦੇ ਵਿੱਚ ਚਿਣਿਆ ਬੱਚੇ ਨੰਨਿਆਂ ਨੰਨਿਆਂ ਨੂੰ, ਕੰਧਾਂ ਦੇ ਵਿੱਚ ਚਿਣਿਆ ਬੱਚੇ ਨੰਨਿਆਂ ਨੰਨਿਆਂ ਨੂੰ।
ਉਹ ਚੜ੍ਹਦਿਆਂ ਦੀਆਂ ਫੌਜਾਂ ਬਦਲੇ ਲੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਰੱਤ ਦਾ ਵਗੂ ਦਰਿਆ ਜਗ੍ਹਾ ਤੇਲ ਦੀਆਂ ਪਲੀਆਂ ਦੀ, ਧਰਮ ਦਿਆਂ ਭੱਠਾਂ ਨੂੰ ਲੋੜ ਪਈ ਜੇ ਬਲੀਆਂ ਦੀ, ਧਰਮ ਦਿਆਂ ਭੱਠਾਂ ਨੂੰ ਲੋੜ ਪਈ ਜੇ ਬਲੀਆਂ ਦੀ।
ਉਹ ਸਖਤ ਤਸੀਹੇ ਸਿਰ ਤੇ ਚਿੰਤਾ ਸਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਕਦੇ ਕਦੇ ਸਿੱਖੀ ਨੂੰ ਪੈਦਾ ਹੋਊ ਖਤਰਾ ਜੀ, ਡੋਲ੍ਹ ਦੇਣਗੇ ਸਿੰਘ ਖੂਨ ਦਾ ਕਤਰਾ ਕਤਰਾ ਜੀ, ਡੋਲ੍ਹ ਦੇਣਗੇ ਸਿੰਘ ਖੂਨ ਦਾ ਕਤਰਾ ਕਤਰਾ ਜੀ।
ਉਹ ਜਬਰ ਸਬਰ ਦੀਆਂ ਛੜਾਂ ਚੱਲਦੀਆਂ ਖਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਪਰਲੋਂ ਤਿੱਕ ਸਿੱਖਾਂ ਨੂੰ ਹੱਸ ਕੇ ਮਰਨਾ ਪੈਣਾ ਏ, ਨਾਲ ਯੁੱਧ ਦੇ ਸਤਿਆਗ੍ਰਹਿ ਵੀ ਕਰਨਾ ਪੈਣਾ ਏ, ਨਾਲ ਯੁੱਧ ਦੇ ਸਤਿਆਗ੍ਰਹਿ ਵੀ ਕਰਨਾ ਪੈਣਾ ਏ।
ਓ ਨਨਕਾਣੇ ਦੀ ਚੋਟ ਹੱਡੀਆਂ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਕਦੇ ਕਦੇ ਸਿੱਖੀ ਨੂੰ ਪੈਦਾ ਹੋਊ ਖਤਰਾ ਜੀ, ਡੋਲ੍ਹ ਦੇਣਗੇ ਸਿੰਘ ਖੂਨ ਦਾ ਕਤਰਾ ਕਤਰਾ ਜੀ, ਡੋਲ੍ਹ ਦੇਣਗੇ ਸਿੰਘ ਖੂਨ ਦਾ ਕਤਰਾ ਕਤਰਾ ਜੀ।
ਓ ਲਾਲ ਲਹੂ ਦੀਆਂ ਨਦੀਆਂ ਪਾਰਸ ਪੈਂਦੀਆਂ ਰਹਿਣਗੀਆਂ, ਪਾਰਸ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਸਤਿਕਾਰਯੋਗ ਖਾਲਸਾ ਜੀ, ਕਲਗੀਆਂ ਵਾਲੇ ਪੰਥ, ਪੰਥ ਦੀਆਂ ਸਾਜੀਆਂ ਧੁੰਮਾਂ ਇਹ ਰਹਿੰਦੀ ਦੁਨੀਆ ਤੱਕ ਗੁਰੂ ਦੇ ਪਿਆਰੋ, ਜਦੋਂ ਤੱਕ ਧਰਤੀ ਜ਼ਮੀਨ ਅਸਮਾਨ ਰਹਿਣਗੇ, ਉਦੋਂ ਤੱਕ ਗੁਰੂ ਦੇ ਪਿਆਰੋ ਧੁੰਮਾਂ ਪੈਂਦੀਆਂ ਰਹਿਣਗੀਆਂ। ਸਤਿਕਾਰਯੋਗ ਖਾਲਸਾ ਜੀ, ਆਪ ਦੇ ਨਗਰ ਦੇ ਛੋਟੇ ਛੋਟੇ ਬੱਚੇ ਜਿਹੜੇ ਉਹ ਆਪ ਜੀ ਨੂੰ ਸਤਿਕਾਰਯੋਗ ਖਾਲਸਾ ਜੀ ਕੁਝ ਕਵਿਤਾਵਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਅਸੀਂ ਸਾਰੇ ਨਗਰ ਦਾ ਦਿਲ ਦੀਆਂ ਗਹਿਰਾਈਆਂ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨਿਮਾਣੇ ਜਥੇ ਨੂੰ ਸਮਾਂ ਦੇ ਕੇ ਗੁਰੂ ਦੇ ਪਿਆਰੇ ਨਵਾਜਿਆ, ਕਿਉਂਕਿ ਗੁਰੂ ਦੇ ਪਿਆਰੋ, ਜਿੱਥੇ ਅਸੀਂ ਢਾਡੀਆਂ ਕੋਲੋਂ, ਕਵੀਸ਼ਰੀਆਂ ਦੇ ਕੋਲੋਂ, ਕਵੀਆਂ ਦੇ ਕੋਲੋਂ ਕਵਿਤਾਵਾਂ, ਇਤਿਹਾਸ ਸਰਵਣ ਕਰਦੇ ਹੋ, ਉੱਥੇ ਅੱਜ ਮੈਂ ਇੱਕ ਗੱਲ ਸਟੇਜ ਤੇ ਜ਼ਰੂਰ ਆਖਿਆ ਕਰਦਾ ਕਿ ਵੀਰੋ, ਅੱਜ ਸਮੇਂ ਨੂੰ ਸੰਭਾਲਣ ਦੀ ਲੋੜ ਹੈ, ਕਿਉਂਕਿ ਜਿਹੜਾ ਸਾਡਾ ਇਤਿਹਾਸ ਹੈ ਉਹਦੇ ਨਾਲ ਹੀ ਸਾਡੀ ਪਹਿਚਾਣ ਹੈ। ਜੇਕਰ ਸਾਡਾ ਇਤਿਹਾਸ ਅੱਜ ਸਮੇਂ-ਸਮੇਂ ਦੀਆਂ ਸਰਕਾਰਾਂ, ਸਮੇਂ-ਸਮੇਂ ਦੇ ਸਿੱਖ ਕੌਮ ਦੇ ਦੋਖੀ ਜਿਹੜੇ ਨੇ, ਉਹ ਸਾਡੇ ਧਰਮ ਨੂੰ, ਸਾਡੇ ਕੌਮ ਨੂੰ ਬੜੀ ਢਾਹ ਲਾ ਰਹੇ ਨੇ। ਪਰ ਆਪਾਂ ਸਮੇਂ ਨੂੰ ਸੰਭਾਲੀਏ, ਆਪਣੇ ਬੱਚਿਆਂ ਨੂੰ ਲਿਆ ਕੇ ਆਪਣੇ ਜਿਹੜੇ ਮਹਾਨ ਇਤਿਹਾਸਾਂ ਬਾਰੇ ਜਾਣੂ ਕਰਵਾਈਏ, ਕਿਉਂਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੇ ਆਉਣ ਵਾਲੇ ਬੱਚੇ, ਤਾਂ ਕਿ ਸਾਡੇ ਇਤਿਹਾਸ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਜਿਹੜਾ ਇਤਿਹਾਸ ਹੈ ਉਹ ਸਾਡਾ ਕੀ ਹੈ। ਗੁਰੂ ਦੇ ਪਿਆਰਿਓ, ਅੱਜ ਜੇ ਕਿਸੇ ਕੌਮ ਨੂੰ ਜਾਂ ਕਿਸੇ ਧਰਮ ਨੂੰ ਖਤਮ ਕਰਨਾ ਹੋਵੇ ਵੀਰੋ, ਸਿਆਣੇ ਬਜ਼ੁਰਗ ਬੈਠੇ ਹੋ, ਸਿਆਣੇ ਸਰੋਤੇ ਬੈਠੇ ਹੋ, ਉਹਦੇ ਨਾਲ ਤੀਰਾਂ ਔਰ ਤਲਵਾਰਾਂ ਦੀ ਲੜਾਈ ਕਰਨ ਦੀ, ਲੜਨ ਦੀ ਲੋੜ ਨਹੀਂ। ਉਹਦਾ ਤੁਸੀਂ ਦੁਨੀਆ ਤੇ ਇਤਿਹਾਸ ਖਤਮ ਕਰ ਦਿਓ, ਉਹ ਕੌਮ, ਉਹ ਧਰਮ ਆਪਣੇ ਆਪ ਹੀ ਗੁਰੂ ਦੇ ਪਿਆਰੋ ਜਹਾਨ ਉਤੋਂ ਮਿਟ ਜਾਇਆ ਕਰਦਾ। ਇਸ ਲਈ ਆਪਾਂ ਇਤਿਹਾਸ ਨੂੰ ਵਿਚਾਰੀਏ, ਆਪਾਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਕਰਵਾਈਏ, ਕਿਉਂਕਿ ਸਾਡਾ ਇਤਿਹਾਸ ਹੈ ਜਿਹੜਾ ਅਥਾਹ ਸਮੁੰਦਰ ਹੈ। ਸਾਡੇ ਗੁਰੂਆਂ ਨੇ, ਦਸੇ ਗੁਰੂ ਸਾਹਿਬਾਨਾਂ ਨੇ ਸਾਡੇ ਉੱਤੇ ਬੜੀ ਕਿਰਪਾ ਕੀਤੀ ਹੈ, ਬੜੀ ਰਹਿਮ ਕਰਕੇ ਇਹ ਸਾਨੂੰ ਸਰਦਾਰੀਆਂ ਦਿੱਤੀਆਂ ਨੇ। ਆਓ ਇਹ ਨਿਮਾਣਾ ਜਥਾ ਆਪ ਜੀ ਨਾਲ ਤੁੱਛ ਬੁੱਧੀ ਦੇ ਨਾਲ ਗੁਰੂ ਦੇ ਪਿਆਰੋ ਪੰਥ ਖਾਲਸੇ ਦੀ ਸਾਜਨਾ ਦਿਵਸ ਤੇ ਆ ਕੇ ਚਾਨਣਾ ਪਾਇਆ।
ਇਤਿਹਾਸ ਪੜ੍ਹਦਿਆਂ ਕੋਲੋਂ, ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਤੇ ਗਲਤੀਆਂ ਹੋ ਜਾਂਦੀਆਂ ਨੇ, ਸੰਗਤ ਬਖਸ਼ਣਹਾਰ ਹੈ। ਅਸੀਂ ਸਾਰੇ ਸਮੁੱਚੀ ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਕਮੇਟੀ ਦੇ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਹਾਡੇ ਨਗਰ ਦੇ ਗ੍ਰੰਥੀ ਸਿੰਘ ਸਾਹਿਬ, ਉਹਨਾਂ ਦਾ ਧੰਨਵਾਦ, ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਸਭ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ। ਆਓ ਇੰਨੀ ਕੁ ਸੇਵਾ ਜਥੇ ਦੀ ਪ੍ਰਵਾਨ ਕਰੀਏ ਕਿ ਸੱਚੇ ਪਾਤਸ਼ਾਹ ਨੇ ਕਿਤੇ ਫਿਰ ਕਿਰਪਾ ਕਰੀ, ਤੁਹਾਡੇ ਨਗਰ ਦੇ ਕਿਤੇ ਫਿਰ ਮਹਾਰਾਜ ਨੇ ਅੰਨ ਜਲ ਹੋਇਆ, ਫਿਰ ਆ ਕੇ ਦਰਸ਼ਨ ਕਰਾਂਗੇ। ਇਹ ਤੁਹਾਡਾ ਪਿੰਡ ਆ ਨੇੜੇ ਚੁੰਨੀਪੁਰ ਝਾਂਪੜ ਭਿੜਾਣੇ ਦੇ ਕੋਲ ਹੈ। ਪਹਿਲਾਂ ਸਾਡੇ ਬਜ਼ੁਰਗ ਬਹੁਤ ਲੰਮਾ ਸਮਾਂ ਕਵੀਸ਼ਰੀ ਦੀ ਸੇਵਾ ਕਰਦੇ ਰਹੇ। ਇਹ ਤੀਸਰੀ ਪੀੜ੍ਹੀ ਦੇ ਵਿੱਚ ਗੁਰੂ ਦੇ ਪਿਆਰੋ ਕਵੀਸ਼ਰੀ ਵਾਰਾਂ ਦੇ ਨਾਲ ਸੰਗਤਾਂ ਨੂੰ ਜਥਾ ਸੇਵਾ ਕਰਦਾ ਆ ਰਿਹਾ। ਆਓ, ਬੜੀ ਕਿਰਪਾ ਹੈ, ਬੜ ਵੱਡੀਆਂ ਸਟੇਜਾਂ ਤੇ ਜਾਣ ਦਾ ਮੌਕਾ ਮਿਲਦਾ ਹੈ ਗੁਰੂ ਦੀ ਕਿਰਪਾ ਨਾਲ। ਬੋਲਿਆ ਚੱਲਿਆ ਪ੍ਰਵਾਨ, ਸਾਰੇ ਗੱਜ ਵੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਵਧਾਈ ਹੋਵੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਹੋਏ ਸੋ ਚੜ੍ਹੇ ਤੁਰੰਗ, ਖਾਲਸਾ ਹੋਏ ਕਰੇ ਨਿਤ ਜੰਗ, ਖਾਲਸਾ ਹੋਏ ਕਰੇ ਨਿਤ ਜੰਗ। ਸਾਡਾ ਜਨਮ ਕੇਸਗੜ੍ਹ ਦਾ, ਅਸੀਂ ਹਾਂ ਆਨੰਦਪੁਰੀ ਦੇ ਵਾਸੀ। ਸਾਡਾ ਪਿਤਾ ਗੋਬਿੰਦ ਸਿੰਘ ਹੈ, ਅਸੀਂ ਹਾਂ ਮਜ਼ਲੂਮਾਂ ਦੇ ਸਾਥੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੋਭ ਵਿਸਾਖੀ। ਛਕ ਅੰਮ੍ਰਿਤ ਖੰਡੇ ਦਾ, ਸਾਡਾ ਹੋ ਗਿਆ ਜਨਮ ਜ਼ਰੀਲਾ। ਸਭ ਜਾਤ ਪਾਤ ਮੁੱਕ ਗਈ, ਸਾਰਾ ਮੁੱਕ ਗਿਆ ਭਰਮ ਝਮੇਲਾ। ਸਭ ਜਾਤ ਪਾਤ ਮੁੱਕ ਗਈ, ਸਾਰਾ ਮੁੱਕ ਗਿਆ ਭਰਮ ਝਮੇਲਾ। ਅਸੀਂ ਗੁਰੂ ਪਖੰਡੀ ਦੀ, ਅਸੀਂ ਗੁਰੂ ਪਖੰਡੀ ਦੀ, ਸੁਣਦੇ ਨਾ ਉਹ ਝੂਠੀ ਸਾਖੀ, ਸੁਣਦੇ ਨਾ ਉਹ ਝੂਠੀ ਸਾਖੀ। ਸਾਡਾ ਜਨਮ ਕੇਸਗੜ੍ਹ ਦਾ, ਅਸੀਂ ਹਾਂ ਆਨੰਦਪੁਰੀ ਦੇ ਵਾਸੀ। ਸਾਡਾ ਪਿਤਾ ਗੋਬਿੰਦ ਸਿੰਘ ਹੈ, ਅਸੀਂ ਹਾਂ ਮਜ਼ਲੂਮਾਂ ਦੇ ਸਾਥੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੋਭ ਵਿਸਾਖੀ। ਸਾਡਾ ਅਜੀਤ ਜੁਝਾਰ ਸਿਆਂ, ਜੋਰਾਵਰ ਤੇ ਫਤਿਹ ਸਿੰਘ ਵੀਰੇ, ਜੋ ਸਭ ਕੁਝ ਵਾਰ ਗਏ, ਸਾਡੀ ਸ਼ੇਰ ਕੌਮ ਦੇ ਹੀਰੇ। ਜੋ ਸਭ ਕੁਝ ਵਾਰ ਗਏ, ਸਾਡੀ ਸਿੱਖ ਕੌਮ ਦੇ ਹੀਰੇ। ਜੋ ਸਭ ਕੁਝ ਵਾਰ ਗਏ, ਸਾਡੀ ਸਿੱਖ ਕੌਮ ਦੇ ਹੀਰੇ।
ਸਾਡੀ ਜ਼ੁਲਮਾਂ ਨੂੰ ਟੱਕਰ ਐ, ਸਾਡੀ ਜ਼ੁਲਮਾਂ ਨੂੰ ਟੱਕਰ ਐ, ਸਾਡੀ ਰੰਬੀ ਤੇਗ ਪਿਆਸੀ, ਓ ਸਾਡੀ ਰੰਬੀ ਤੇਗ ਪਿਆਸੀ। ਸਾਡਾ ਜਨਮ ਕੇਸਗੜ੍ਹ ਦਾ, ਅਸੀਂ ਹਾਂ ਆਨੰਦਪੁਰੀ ਦੇ ਵਾਸੀ। ਸਾਡਾ ਪਿਤਾ ਗੋਬਿੰਦ ਸਿੰਘ ਹੈ, ਅਸੀਂ ਹਾਂ ਮਜ਼ਲੂਮਾਂ ਦੇ ਸਾਥੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੋਭ ਵਿਸਾਖੀ। ਸਾਡੀ ਗਰਜ ਜੈਕਾਰੇ ਦੀ ਸੁਣ ਕੇ ਵੈਰੀ ਆ ਘਬਰਾਉਂਦੇ। ਸਿੰਘ ਮਿਲਦੇ ਸਿੰਘਾਂ ਨੂੰ, ਅੱਗੋਂ ਗੱਜ ਕੇ ਫਤਿਹ ਬੁਲਾਉਂਦੇ। ਸਿੰਘ ਮਿਲਦੇ ਸਿੰਘਾਂ ਨੂੰ, ਅੱਗੋਂ ਗੱਜ ਕੇ ਫਤਿਹ ਬੁਲਾਉਂਦੇ। ਲਾ ਚੋਟ ਨਗਾਰੇ ਤੇ, ਲਾ ਚੋਟ ਨਗਾਰੇ ਤੇ, ਕਰਦੇ ਸੱਚ ਧਰਮ ਦੀ ਰਾਖੀ, ਕਰਦੇ ਧੀ ਭੈਣਾਂ ਦੀ ਰਾਖੀ। ਸਾਡਾ ਜਨਮ ਕੇਸਗੜ੍ਹ ਦਾ, ਅਸੀਂ ਹਾਂ ਆਨੰਦਪੁਰੀ ਦੇ ਵਾਸੀ। ਸਾਡਾ ਪਿਤਾ ਗੋਬਿੰਦ ਸਿੰਘ ਹੈ, ਅਸੀਂ ਹਾਂ ਮਜ਼ਲੂਮਾਂ ਦੇ ਸਾਥੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੋਭ ਵਿਸਾਖੀ। ਸਾਨੂੰ ਹੁਕਮ ਗੁਰੂ ਜੀ ਦਾ, ਸਾਨੂੰ ਹੁਕਮ ਗੁਰੂ ਜੀ ਦਾ, ਨਹੀਂ ਡਰਨਾ ਨਹੀਂ ਡਰਾਉਣਾ। ਕਿਸ ਕਬਰਾਂ ਮੜ੍ਹੀਆਂ ਤੇ ਸਿੰਘਾਂ ਨੇ ਨਹੀਂ ਸੀਸ ਝੁਕਾਉਣਾ। ਕਿਤੇ ਜੰਡ ਸਮਾਧਾਂ ਤੇ ਸਿੰਘਾਂ ਨੇ ਨਹੀਂ ਸੀਸ ਝੁਕਾਉਣਾ। ਕਿਤੇ ਜੰਡ ਸਮਾਧਾਂ ਤੇ ਸਿੰਘਾਂ ਨੇ ਨਹੀਂ ਸੀਸ ਝੁਕਾਉਣਾ। ਸੱਚੇ ਸਿੱਖ ਹੁੰਦੇ ਨੇ, ਸੱਚੇ ਸਿੱਖ ਹੁੰਦੇ ਨੇ, ਪਹਿਲਾਂ ਧਰਮੀ ਫੇਰ ਸਿਆਸੀ, ਪਹਿਲਾਂ ਧਰਮੀ ਫੇਰ ਸਿਆਸੀ। ਸਾਡਾ ਜਨਮ ਕੇਸਗੜ੍ਹ ਦਾ, ਅਸੀਂ ਹਾਂ ਆਨੰਦਪੁਰੀ ਦੇ ਵਾਸੀ। ਸਾਡਾ ਪਿਤਾ ਗੋਬਿੰਦ ਸਿੰਘ ਹੈ, ਅਸੀਂ ਹਾਂ ਮਜ਼ਲੂਮਾਂ ਦੇ ਸਾਥੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੋਭ ਵਿਸਾਖੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੋਭ ਵਿਸਾਖੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕੀ ਫਤਿਹ। ਵਿਸਾਖੀ ਦੇ ਸ਼ੁਭ ਦਿਹਾੜੇ ਤੇ ਸਮੂਹ ਸੰਗਤ ਵਾਸੀਆਂ ਨੂੰ ਵਿਸਾਖੀ ਦੇ ਬਹੁਤ ਬਹੁਤ ਮੁਬਾਰਕਾਂ। ਆਇਆ ਵਿਸਾਖੀ ਦਾ ਤਿਉਹਾਰ, ਪੱਕ ਗਈ ਵਾਢੀ ਦੀ ਫਸਲ, ਹਰ ਪਾਸੇ ਹੈ ਸੋਨੇ ਰੰਗੀ ਕਣਕ ਦੀ ਬਹਾਰ। ਲਹਿਲਾਉਂਦੀਆਂ ਫਸਲਾਂ ਦੇਖ ਕੇ ਕਿਸਾਨਾਂ ਦੇ ਚਿਹਰੇ ਤੇ ਆਈ ਹੈ ਖੁਸ਼ੀ ਦੀ ਨੁਹਾਰ। ਭੰਗੜੇ ਪਾਉਣ ਤੇ ਮੇਲੇ ਨੂੰ ਜਾਣ ਸਾਰੇ, ਆਇਆ ਵਿਸਾਖੀ ਦਾ ਤਿਉਹਾਰ। ਵਿਸਾਖੀ ਵਾਲੇ ਦਿਨ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਸਜਾਇਆ ਸੀ। ਅੰਮ੍ਰਿਤ ਛਕਾ ਕੇ ਸਿੰਘਾਂ ਨੂੰ ਧਰਮ ਦਾ ਪਾਠ ਪੜ੍ਹਾਇਆ ਸੀ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਵਿਸਾਖੀ ਦਾ ਧਾਰਮਿਕ ਮਹੱਤਵ ਵਧਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਰਹੇ ਨੇ ਇਸ ਗੱਲ ਦਾ, ਜਿਵੇਂ ਇੱਕ ਸਿੱਖ ਨੌਜਵਾਨ ਅੰਮ੍ਰਿਤਸਰ ਤੋਂ ਸੀਗਾ, ਜਿਸ ਨੇ ਕਿ ਸਪੇਨ ਵਿੱਚ ਜਾ ਕੇ ਉੱਥੇ ਦੀਆਂ ਭਾਸ਼ਾਵਾਂ ਸਿੱਖੀਆਂ। ਭਾਸ਼ਾਵਾਂ ਸਿੱਖ ਕੇ ਜੋ ਸਾਡੇ ਸ੍ਰੀ ਸਾਹਿਬ ਪਾਉਂਦੇ ਸੀ ਸਾਡੇ ਨੌਜਵਾਨ ਉੱਤੇ, ਉਹਨਾਂ ਦੀਆਂ ਸ੍ਰੀ ਸਾਹਿਬ ਉਤਾਰ ਲੈਂਦੀ ਸੀ ਪੁਲਿਸ। ਉਸ ਨੌਜਵਾਨ ਨੇ ਇੰਨਾ ਪ੍ਰਚਾਰ ਕੀਤਾ ਕਿ ਪੁਲਿਸ ਦੀਆਂ ਕਲਾਸਾਂ ਲਾਉਂਦਾ ਰਿਹਾ ਉਹ ਨੌਜਵਾਨ। ਅੱਜ ਉੱਥੇ ਕਹਿੰਦੇ ਵੀ 70% ਲੋਕ ਸਪੇਨ ਦੇ ਗੁਰਦੁਆਰਿਆਂ 'ਚ ਆਉਂਦੇ। ਉਹਨੇ ਇੰਨਾ ਪ੍ਰਚਾਰ ਕੀਤਾ ਉਸ ਨੌਜਵਾਨ ਨੇ। ਹੁਣ ਅੱਜ ਕੱਲ੍ਹ ਉਹ ਅਮਰੀਕਾ ਯੂਨੀਵਰਸਿਟੀ 'ਚ ਪ੍ਰੋਫੈਸਰ ਹੈ ਮੁੰਡਾ। ਸੋ ਇਹ ਸੀ ਇਤਿਹਾਸ। ਇਤਿਹਾਸ ਤਾਂ ਬਹੁਤ ਵਿਲੱਖਣ ਹੈ, ਜਿਹਨੂੰ ਕੋਈ ਫਰੋਲ ਹੀ ਨਹੀਂ ਸਕਦਾ। ਸੋ ਆਪਾਂ ਆਪਣਾ ਵੀ ਕੁਛ ਹਿਸਾਬ ਕਿਤਾਬ ਹੁੰਦੇ। ਸਾਡੇ ਕੋਲ ਇਸ ਸਮਾਗਮ ਵਿੱਚ
ਸਾਰੀ ਸੰਗਤ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ Jasvir Grangan, ਪਿੰਡ ਗੜਾਂਗਾਂ ਤੋਂ।